ਉਦੇ ਬਾਅਦ ਇੱਕ ਵੀਡੀਓ ਵੀ ਸਾਡੇ ਸਾਹਮਣੇ ਆਈ ਹੈ ਜਿਹੜੀ ਦੇਖਣ ਚ ਕਾਫੀ ਡਿਸਟਰਬਿੰਗ ਲੱਗ ਰਹੀ ਹੈ ਤੇ ਬੱਚੇ ਨੂੰ ਮੋਟਰਸਾਈਕਲ ਤੇ ਇਸ ਤਰ੍ਹਾਂ ਚਾਰ ਨੌਜਵਾਨ ਲੱਗ ਰਿਹਾ ਜਿਸ ਤਰ੍ਹਾਂ ਜ਼ਬਰਦਸਤੀ ਲੈ ਕੇ ਜਾ ਰਹੇ ਬਾਅਦ ਚੋਂ ਥੱਲੇ ਸੁੱਟ ਦਿੰਦੇ ਆ ਤੇ ਮਾਮਲੇ ਦਾ ਆਪਾਂ ਤੁਰੰਤ ਸੰਕੇਨ ਲਿਆ ਜੀ ਆਪਣੇ ਐਸਐਸਪੀ ਸਾਹਿਬ ਨੇ ਇਹਦੇ ਉੱਪਰ ਕਾਫੀ ਸਾਨੂੰ ਡਾਇਰੈਕਸ਼ਨਸ ਦੇ ਕੇ ਰੱਖਿਆ ਕਿ ਇਸ ਤਰ੍ਹਾਂ ਦਾ ਕੋਈ ਵੀ ਸੈਂਸੇਸ਼ਨਲ ਕ੍ਰਾਈਮ ਹਦਾ ਉੱਤੇ ਆਪਾਂ ਕੁਇਕਲੀ ਐਕਟ ਕਰਨਾ ਮੇਰੇ ਨਾਲ ਐਸਐਚਓ ਡੀ ਨੰਬਰ 2 ਮਨਦੀਪ ਨਾਲ ਇਹਨਾਂ ਨੇ ਬੇਸਿਕਲੀ ਫਿਰ ਉਹਦੇ ਬਾਅਦ ਆਪਣੀ ਟੀਮਸ ਬਣਾ ਕੇ ਇਮੀਡੀਏਟਲੀ ਇਹਨਾਂ ਬੰਦਿਆਂ ਨੂੰ ਰਾ ਇਦੇ ਵਿੱਚ ਜਿਹੜੀ ਮੁਢਲੇ ਤੌਰ ਤੇ ਸਾਡੇ ਕੋਲ ਜਿਹੜੀ ਗੱਲ ਸਾਹਮਣੇ ਆਈ ਹੈ ਕਿ ਬੀਸਕਲੀ ਇਹ ਚਾਰ ਲੜਕੇ ਹੈ ਤੇ ਇਹਨਾਂ ਨੇ ਜਿਹੜਾ ਉਹ ਬੱਚੇ ਨੂੰ ਜੋ ਇਨੀਸ਼ੀਅਲੀ ਸਾਹਮਣੇ ਆਇਆ ਕਿ ਵੀ ਇਸ ਤਰ੍ਹਾਂ ਲੱਗ ਰਿਹਾ ਕਿ ਜ਼ਬਰਦਸਤੀ ਲੈ ਕੇ ਜਾ ਰਹੇ ਤੇ ਬਾਅਦ ਚੋਂ ਜਿਸ ਤਰ੍ਹਾਂ ਉਹਦੇ ਪਿੱਛੋਂ ਕੋਈ ਜਿਸ ਤਰ੍ਹਾਂ ਦਾ ਫਾਦਰ ਹੈ ਜਾਂ ਕੋਈ ਹੋਰ ਬੰਦਾ ਉਹਦੇ ਪਿੱਛੇ ਨੂੰ ਆਂਦਾ ਤੇ ਰੋਲਾ ਪਾਂਦਾ ਤੇ ਬਾਅਦ ਚੋਂ ਥੱਲੇ ਸੁੱਟ ਦਿੰਦੇ ਆ ਇਹ ਜਿਹੜੇ ਹਾਲੇ ਤੱਕ ਦੇ ਮੁਢਲੇ ਹਾਲਾਤ ਆ ਬਾਕੀ ਇਹਦੇ ਫਰਦਰ ਆਪਾਂ ਇਨਵੈਸਟੀਗੇਸ਼ਨ 'ਚ ਦਾ ਐਕਚੁਅਲ ਰੀਜ਼ਨ ਕੀ ਆ ਉਹ ਆਪਾਂ ਫਰਦਰ ਵੈਰੀਫਾਈ ਕਰ ਰਹੇ ਆ ਇਹਦੇ ਵਿੱਚ ਆਪਾਂ ਜਿਹੜੇ ਹੁਣ ਤੱਕ ਦੇ ਹਾਲਾ 29 ਅੰਡਰ ਸੈਕਸ਼ਨ 137 2 3 ਐਂਡ 3 ਸਬਸੈਕਸ਼ਨ 5 ਬੀ ਐਨ ਐਸ ਦੇ ਅੰਡਰ ਜਿਹੜਾ ਆਪਾਂ ਇਹ ਪਰਚਾ ਰਜਿਸਟਰ ਕੀਤਾ ਚਾਰ ਜਾਣਿਆਂ ਦੇ ਖਿਲਾਫ ਇਹਨਾਂ ਦਾ ਨਾਮ ਹੈ ਜੀ ਇੱਕ ਮਾਨਿਕ ਅਮਿਤ ਧਰੂਵ ਐਂਡ ਸਾਵਨ ਇਹ ਜਿਹੜੇ ਲੜਕੇ ਆ ਇਹ ਚਾਰੋਂ ਲੜਕੇ ਬਾਈਕ ਸਾਈਕਲ ਤੇ ਉਹਨੂੰ ਸਵਾਰ ਸੀ ਜਿਹਦੋਂ ਲੜਕੇ ਨੂੰ ਜ਼ਬਰਦਸਤੀ ਇਹਨਾਂ ਨੇ ਚੁੱਕਿਆ ਤੇ ਇਹਨਾਂ ਦੇ ਉੱਪਰ ਆਪਾਂ ਐਫ ਆਈ ਆਰ ਦਰਜ ਕੀਤੀ ਹੈ ਤੇ ਇਹਨਾਂ ਚੋਂ ਆਪਾਂ ਤਿੰਨ ਬੰਦਿਆਂ ਨੂੰ ਅਰੈਸਟ ਕਰ ਲਿਆ ਉਹ ਆਪਾਂ ਦੀ ਜਾਨ ਚੀਜ਼ ਜਿਹੜਾ ਕੋਲੋਂ ਮਿਲੀ ਹੋਈ ਹੈ ਈ ਹਾਲੇ ਜਿਸ ਰਮਾਦਾਨ ਦੱਸਿਆ ਕਿ ਸਾਡੇ ਕੋਲ ਇੱਕ ਵੀਡੀਓ ਸਰਫੇਸ ਹੋਈ ਸੀ ਜਿਦੇ ਚ ਇਹ ਸਾਨੂੰ ਇਸ ਤਰ੍ਹਾਂ ਲੱਗ ਰਿਹਾ ਕਿ ਵੀ ਇਹ ਬੱਚੇ ਨੂੰ ਜ਼ਬਰਦਸਤੀ ਲੈ ਕੇ ਜਾ ਰਿਹਾ ਹੈ ਇਹਦੇ ਫਾਦਰ ਵੱਲੋਂ ਸਾਨੂੰ ਕੰਪਲੇਂਟ ਵੀ ਆਈ ਹੈ ਬੱਚੇ ਦੇ ਤੇ ਉਹਦੇ ਬਾਅਦ ਫਿਰ ਆਪਾਂ ਜਿਹੜਾ ਜਿਸ ਤਰ੍ਹਾਂ ਦੀ ਕੰਪਲੇਂਟ ਸੀ ਉਹਦੇ ਬੇਸ ਤੇ ਆਧਾਰ ਤੇ ਆਪਾਂ ਐਫ ਆਈ ਆਰ ਲੌਂਚ ਕਰਤੀ ਹੈ ਬਾਕੀ ਜਿਹੜੇ ਅਲੱਗ ਇਹਦੇ ਤੱਥ ਹੈ ਇਹਦੀ ਹੋਰ ਗਹਿਰਾਈ ਚ ਜਾਂਚ ਕਰਾਂਗੇ ਆਪਾਂ ਕੀ ਰੀਜ਼ਨ ਸੀ ਤੇ ਕਿਉਂ ਲੈ ਕੇ ਜਾ ਰਹੇ ਸੀ ਸਰ ਮੁਰਗੀ ਜਾਂ ਵਿੱਚ ਵੀ ਪੁਸ਼ਤ ਕੋ ਸਾਹਮਣੇ ਜਰੂਰ ਆਇਆਗਾ ਵੀ ਕੀ ਕਾਰਨ ਹੈ ਜੀ ਜੀ ਆਪਾਂ ਤੁਹਾਨੂੰ ਨਹੀਂ ਦੱਸਿਆ ਕਿ ਵੀ ਇਹਦੇ ਵਿੱਚ ਜਿਹੜੀ ਮੁਰਲੀ ਜਾਂਚ ਹੈ ਉਹ ਚ ਇਹੀ ਹੈ ਕਿ ਵੀ ਇਹ ਇਹਨੂੰ ਜ਼ਬਰਦਸਤੀ ਲੈ ਕੇ ਜਾ ਰਹੇ ਸੀ ਤੇ ਉਹਦੇ ਬਾਅਦ ਜਿਹੜੀ ਅੱਗੇ ਦੀ ਗੱਲ ਹੈ ਉਹ ਆਪਾਂ ਤੁਹਾਨੂੰ ਦੱਸਿਆ ਕਿ ਵੀ ਫਰਦਰ ਇਹਨਾਂ ਦਾ ਰਿਮਾਂਡ ਲੈ ਕੇ ਇਹਨਾਂ ਤੋਂ ਪੁੱਛਗਿੱਛ ਕਰਾਂਗੇ ਫਿਰ ਗੱਲ ਕਲੀਅਰ ਹੋਣੀ ਆਪਣਾ ਮੇਨ ਮੁੱਦਾ ਇਹ ਸੀ ਕਿ ਵੀ ਇਸ ਤਰੀਕੇ ਦਾ ਸੈਂਸੇਸ਼ਨਲ ਕੋਈ ਕ੍ਰਾਈਮ ਹੁੰਦਾ ਹੈ ਜਾਂ ਕੋਈ ਵੀਡੀਓ ਸਾਹਮਣੇ ਆਉਂਦੀ ਹੈ ਜਿਹਦੇ ਵਿੱਚ ਲੱਗਦਾ ਕਿ ਇਸ ਤਰ੍ਹਾਂ ਦਾ ਕ੍ਰਾਈਮ ਹੋਇਆ ਤੇ ਐਜ਼ ਅ ਪੁਲਿਸ ਆਫਸਰ ਸਾਡਾ ਫਰਜ਼ ਹੈ ਕਿ ਆਪਾਂ ਇਮੀਡੀਏਟਲੀ ਉੱਤੇ ਐਕਟ ਕਰੀਏ ਜਿੱਥੇ ਵੀ ਕਾਗਨੀਜ਼ੇਬਲ ਅਫੈਂਸ ਹੁੰਦਾ ਸਾਡੀ ਨਜ਼ਰਾਂ ਚ ਇਹ ਕਾਗਨੀ ਇਸੇ ਲਈ ਐਸਐਚਓ ਸਾਹਿਬ ਨੇ ਸਪੈਸ਼ਲੀ ਇਹ ਚ ਪਰਸਨਲੀ ਪੇਨ ਲੈ ਕੇ ਟੀਮਸ ਬਣਾਈਆਂ ਤੇ ਆਪਾਂ ਇਮੀਡੀਏਟਲੀ ਲੜਕਿਆਂ ਨੂੰ ਰਾਉਂਡ ਅਪ ਕੀਤਾ ਤੇ ਫਾਦਰ ਦੀ ਜਿਹੜੀ ਕੰਪਲੇਂਟ ਸੀ ਉਹਦੇ ਬੇਸ ਤੇ ਆਪਾਂ ਫਿਰ ਇਹ ਐਫਆਈਆਰ ਲੌਂਚ ਕੀਤੀ। ਸਰ ਇਹਨਾਂ ਚ ਕੋਈ ਮਾਮਲਾ ਦੱਸਿਆ ਕਿ ਇਹਨਾਂ ਦੀ ਲੜਕਿਆਂ ਦੀ ਕੋਈ ਪ੍ਰੋਫਾਈਲ ਹੋਏ ਕੀ ਇਹ ਪੜਦੇ ਆ ਜਾਂ ਕੋਈ ਕੰਮ ਕਰਦੇ ਸੀ? ਜੀ ਨਾ ਚ ਇਹ ਸਾਹਮਣੇ ਆਇਆ ਕਿ ਇਹ ਲੜਕੇ ਆਪਣਾ ਪ੍ਰਾਈਵੇਟਲੀ ਕੰਮ ਕਰਦੇ ਆ ਤੇ ਬਾਕੀ ਇਹ ਕਿਨਾਂ ਚ ਮੂਢਲੇ ਚ ਆ ਰਹੇ ਜੁਵਨਾਈਲੇ ਬਟ ਫਿਰ ਵੀ ਸਾਡੇ ਕੋਲ ਰਿਕਾਰਡ ਹਲੇ ਆਇਆ ਨਹੀਂ ਹੈ ਪ੍ਰੋਪਰ। ਉਹ ਆਪਾਂ ਫਰਦਰ ਵੈਰੀਫਾਈ ਕਰਾਂਗੇ। ਸਰੇ ਨਾਲ ਜੁ ਕੋਈ ਡਰਾ ਡਿਕਟੇ ਨਹੀਂ ਨੀ ਆਜੋਫ ਨਾ ਹੋ ਜੀ ਇਸ ਤਰ੍ਹਾਂ ਦੀ ਕੋਈ ਗੱਲ ਸਾਹਮਣੇ ਨਹੀਂ ਆਈ ਕਿ ਡਾਇਰੈਕਟ ਡਿਕਟੇਜ ਇਸ ਤਰ੍ਹਾਂ ਕੁਝ ਬਾਕੀ ਇਹੀ ਇੱਕ ਵੀ ਜਿਹੜੀ ਵੀਡੀਓ ਸੀ ਉੱਚੇ ਕਾਫੀ ਇਹ ਸੈਂਸੇਸ਼ਨਲ ਗੱਲ ਲੱਗ ਰਹੀ ਹੈ ਦੇਖ ਕੇ ਤੇ ਉਹ ਸਾਨੂੰ ਇਹ ਪੂਰਾ ਇਹ ਲੱਗਿਆ ਕਿ ਇਹ ਕਾਗਨੇਸਿਬਲ ਅਫੈਂਸ ਹੈ ਤੇ ਸਾਨੂੰ ਇੱਥੇ ਐਫ ਆਈ ਆਰ ਰਜਿਸਟਰ ਕਰਨੀ ਚਾਹੀਦੀ ਹੈ ਬਾਕੀ ਇਹਦਾ ਜਿਹੜਾ ਫਾਦਰ ਉਹਨੇ ਜਿਹੜਾ ਬਿਆਨ ਦਿੱਤਾ ਉਹਦੇ ਆਧਾਰ ਤੇ ਹੀ ਆਪਾਂ ਐਫ ਆਈ ਆਰ ਜੀ ਹਲੇ ਵੈਰੀਫਾਈ ਨਹੀਂ ਹੋਇਆ